ਲੋਕ ਸਭਾ ਚੋਣਾਂ ਤੋਂ ਪਹਿਲਾਂ ਸਰਗਰਮੀਆਂ ਸਿਆਸੀ ਤੌਰ ਤੇ ਤੇਜ਼ ਹੋ ਗਈਆਂ ਨੇ ਖਾਸ ਕਰਕੇ ਉਡੀਕ ਕੀਤੀ ਜਾ ਰਹੀ ਹੈ ਕਿ ਕਿਹੜੀ ਪਾਰਟੀ ਸਾਰੇ ਦੇ ਸਾਰੇ ਉਮੀਦਵਾਰ ਕਦੋਂ ਐਲਾਨਦੀ ਹੈ ਔਰ ਕੁਝ ਖਾਸ ਸੀਟਾਂ ਦੇ ਉੱਤੇ ਨਜ਼ਰ ਪਣੀ ਹੋਈ ਹੈ ਉਹਨਾਂ ਦੇ ਵਿੱਚੋਂ ਇੱਕ ਲੋਕ ਸਭਾ ਦੀ ਪੰਜਾਬ ਸੀਟ ਹੈ ਜਿਹੜੀ ਰਿਜ਼ਰਵ ਸੀਟ ਹੈ ਉਹ ਆ ਜਲੰਧਰ ਜਿੱਥੇ ਜ਼ਿਮਨੀ ਚੋਣ ਵੀ ਹੋਈ ਹਾਲਾਂਕਿ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਤੋਂ ਹੀ ਸਾਬਕਾ ਵਿਧਾਇਕ ਨੂੰ ਲਿਆ ਕੇ ਜਦੋਂ ਆਮ ਆਦਮੀ ਪਾਰਟੀ ਨੇ ਟੈਕਟ ਦਿੱਤੀ ਤੇ ਲੋਕ ਸਭਾ ਦੇ ਮੈਂਬਰ ਬਣ ਗਏ ਉਹ ਵੱਖਰੀ ਗੱਲ ਹੈ ਕਿ ਹੁਣ ਫੇਰ ਉਮੀਦਵਾਰ ਬਣਾਏਗੇ ਜਦੋਂ 2024 ਦੀਆਂ ਚੋਣਾਂ ਤੋਂ ਪਹਿਲਾਂ ਉਹ ਫੇਰ ਪਲਟੀ ਮਾਰ ਕੇ ਭਾਜਪਾ ਵੱਲ ਨੂੰ ਚਲਦੇ ਬਣੇ ਤੇ ਹੁਣ ਸਵਾਲ ਇਹ ਹੈ ਕਿ ਕਿਹੜੀ ਜਲੰਧਰ ਦੇ ਵਿੱਚ ਕਿਹੜੀ ਪਾਰਟੀ ਦੇ ਵੱਲੋਂ ਕਿਹੜਾ ਕਿਹੜਾ ਉਮੀਦਵਾਰ ਹੋਵੇਗਾ ਤੇ ਇਸ ਵਕਤ ਜਲੰਧਰ ਦੇ ਵਿੱਚ ਕਿਸੇ ਵੀ ਪਾਰਟੀ ਵੱਲੋਂ ਜਿਹੜਾ ਉਮੀਦਵਾਰ ਨਹੀਂ ਐਲਾਨਿਆ ਗਿਆ ਤਾਂ ਹੁਣ ਦੇਖਦੇ ਹਾਂ ਕਿ ਕਿਹੜੇ ਕਿਹੜੀ ਪਾਰਟੀ ਵੱਲੋਂ ਕਿਹੜਾ ਉਮੀਦਵਾਰ ਲਾਨਿਆ ਜਾਏਗਾ ਪਰ ਇੱਕ ਗਤੀਵਿਧੀ ਹੋਈ ਅੱਜ ਅੱਜ ਇੱਕ ਕੇਕ ਕੱਟਿਆ ਗਿਆ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਜਿਸ ਕੇਕ ਦੇ ਉੱਤੇ ਲਿਖਿਆ ਸੀ ਸਾਡਾ ਚੰਨੀ ਜਲੰਧਰ ਇਸ ਦਾ ਮਤਲਬ ਸਾਫ਼ ਹੈ ਸੰਕੇਤ ਦਿੱਤਾ ਗਿਆ ਸੰਕੇਤਕ ਤੌਰ ਦੇ ਉੱਤੇ ਕੁਝ ਗਤੀਵਿਧੀਆਂ ਹੁੰਦੀਆਂ ਨੇ ਕਿ ਇੱਕ ਮੈਸੇਜ ਦੇਣਾ ਹੁੰਦਾ ਸਨੇਹਾ ਦੇਣਾ ਹੁੰਦਾ ਕਿ ਦਾਵੇਦਾਰੀ ਮੇਰੀ ਵੀ ਹੈ ਹਾਲਾਂਕਿ ਜੋ ਸਾਨੂੰ ਪਤਾ ਲੱਗਿਆ ਉਸ ਦੇ ਵਿੱਚ ਇਹ ਹੈ ਕਿ ਜਲੰਧਰ ਤੋਂ ਜਿਹੜੇ ਆਦਮਪੁਰ ਹਲਕੇ ਤੋਂ ਵਿਧਾਇਕ ਨੇ ਸੁਖਵਿੰਦਰ ਕੋਟਲੀ ਉਹਨਾਂ ਦੇ ਨਾਲ ਔਰ ਜਲੰਧਰ ਇਲਾਕੇ ਤੋਂ ਕੁਝ ਹੋਰ ਵਰਕਰ ਆਏ ਸੀ ਉਹ ਵੀ ਮੌਜੂਦ ਖੜੇ ਨੇ ਜਦੋਂ ਕੇਕ ਕੱਟਿਆ ਗਿਆ ਤੇ ਜਲੰਧਰ ਦੇ ਉਹਨਾਂ ਵਰਕਰਾਂ ਨੇ ਉਹ ਕੇਕ ਲਿਆਂਦਾ ਹਰ ਸਾਲ ਦੀ ਤਰ੍ਹਾਂ ਚਰਨਜੀਤ ਸਿੰਘ ਚੰਨੀ ਨੇ ਜਿਹੜਾ ਆਪਣੇ ਘਰ ਦੇ ਵਿੱਚ ਪ੍ਰੋਗਰਾਮ ਰੱਖਿਆ ਹੋਇਆ ਸੀ ਉੱਥੇ ਕੁਝ ਵਿਧਾਇਕਾਂ ਨੂੰ ਕੁਝ ਪਾਰਟੀ ਵਰਕਰਾਂ ਨੂੰ ਵੀ ਸੱਦਾ ਵੀ ਦਿੱਤਾ ਗਿਆ ਸੀ ਉੱਥੇ ਪਹੁੰਚਦੇ ਨੇ ਔਰ ਕੇਕ ਕੱਟਿਆ ਜਾਂਦਾ ਕਿ ਇਹ ਸੰਕੇਤ ਇਹ ਦਿੱਤਾ ਗਿਆ ਕਿ ਦਾਅਵੇਦਾਰੀ ਮਜ਼ਬੂਤ ਹੋ ਗਈ ਹੈ ਚਰਨਜੀਤ ਸਿੰਘ ਚੰਨੀ ਦੀ ਕਿ ਜਲੰਧਰ ਤੋਂ ਟਿਕਟ ਚੋਣ ਲੜਨਾ ਚਾਹੁੰਦੇ ਨੇ ਟਿਕਟ ਦੇ ਦਾਅਵੇਦਾਰ ਨੇ ਹਾਲਾਂਕਿ ਉੱਥੇ ਚੌਧਰੀ ਪਰਿਵਾਰ ਵੀ ਹੈ ਮਰਹੂਮ ਸਾਹ ਜਿਹੜੇ ਐਮਪੀ ਨੇ ਸੰਤੋਖ ਸਿੰਘ ਚੌਧਰੀ ਉਹਨਾਂ ਦੀ ਜਦੋਂ ਬੇਵਕਤੀ ਮੌਤ ਹੁੰਦੀ ਹੈ ਤੇ ਉਸ ਤੋਂ ਬਾਅਦ ਉਹ ਸੀਟ ਖਾਲੀ ਹੋਈ ਸੀ ਸਾਰੇ ਜਾਣਦੇ ਫਿਰ ਉਹਨਾਂ ਦੀ ਧਰਮ ਪਤਨੀ ਕਰਮਜੀਤ ਕੌਰ ਨੂੰ ਜਿਹੜੀ ਆ ਓਥੋਂ ਟਿਕਟ ਦਿੱਤੀ ਗਈ ਕਾਂਗਰਸ ਦੇ ਵੱਲੋਂ ਹਾਲਾਂਕਿ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਇਸ ਵਾਰ ਵੀ ਚੌਧਰੀ ਪਰਿਵਾਰ ਵੀ ਦਾਅਵਾਦਾਰੀ ਕਰ ਰਿਹਾ ਉੱਥੇ ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕਾਂਗਰਸ ਦੇ ਵੱਲੋਂ ਦਾਅਵਾਦਾਰੀ ਕਰ ਰਹੇ ਨੇ ਪਰ ਰਿਜ਼ਰਵ ਸੀਟ ਹੋਣ ਦੇ ਵਿੱਚ ਕਰਕੇ ਚਰਨਜੀਤ ਸਿੰਘ ਚੰਨੀ ਵੀ ਓਥੋਂ ਆਪਣੇ ਆਪ ਨੂੰ ਦਾਅਵੇਦਾਰ ਸਮਝ ਰਹੇ ਤੇ ਹੁਣ ਦੇਖਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਹਾਈ ਕਮਾਂਡ ਨੇ ਅੰਤਮ ਫੈਸਲਾ ਕਰਨਾ ਹੈ ਕੀ ਕਰਨਾ ਹੁੰਦਾ ਪਰ ਇਸ ਕੇਕ ਕੱਟਣ ਤੋਂ ਬਾਅਦ ਤਮਾਮ ਤਰ੍ਹਾਂ ਦੀਆਂ ਚਰਚਾਵਾਂ ਸੀ ਵੱਖ-ਵੱਖ ਸੁਰਖੀਆਂ ਬਣਦੀਆਂ ਦਿਖਾਈ ਦਿੱਤੀਆਂ ਕਿ ਕੀ ਵਾਕਿਆ ਹੀ ਅੱਜ ਸੰਕੇਤਕ ਤੌਰ ਤੇ ਐਲਾਨ ਹੋ ਗਿਆ ਹੈ ਕਿ ਕਾਂਗਰਸ ਵੱਲੋਂ ਜਲੰਧਰ ਤੋਂ ਜੇਕਰ ਉਮੀਦਵਾਰ ਹੋਏਗਾ ਤਾਂ ਹੋਣਗੇ ਚਰਨਜੀਤ ਸਿੰਘ ਚੰਨੀ ਪਰ ਇਸ ਦੇ ਲਈ ਜੋ ਸੁਖਵਿੰਦਰ ਕੋਟਲੀ ਖੜੇ ਸਨ ਬਿਲਕੁਲ ਨਾਲ ਚਰਨਜੀਤ ਸਿੰਘ ਚੰਨੀ ਦੇ ਆਦਮਪੁਰ ਤੋਂ ਮੌਜੂਦਾ ਕਾਂਗਰਸ ਦੇ ਵਿਧਾਇਕ ਨੇ ਉਹਨਾਂ ਦਾ ਕੀ ਕਹਿਣਾ ਸੀ ਉਹਨਾਂ ਨਾਲ ਅਸੀਂ ਐਕਸਕਲੂਸਿਵ ਗੱਲਬਾਤ ਕੀਤੀ ਹੈ ਉਹਨਾਂ ਨੇ ਉਹਨਾ ਉਹ ਕੇਕ ਕੱਟਣ ਦਾ ਮਤਲਬ ਕੀ ਦੱਸਿਆ ਔਰ ਹੋਰ ਸੰਕੇਤ ਕੀ ਦਿੱਤੇ ਨੇ ਔਰ ਜਲੰਧਰ ਤੋਂ ਕੌਣ ਹੋਏਗਾ ਕਾਂਗਰਸ ਦਾ ਉਮੀਦਵਾਰ ਇਸਤੇ ਬਾਰੇ ਜਿਹੜੇ ਸਵਾਲ ਕੀਤੇ ਉਹਨਾਂ ਨੇ ਜਵਾਬ ਕੀ ਦਿੱਤਾ ਤੁਸੀਂ ਵੀ ਸੁਣੋ ਐਮਐਲਏ ਸਾਹਿਬ ਅੱਜ ਚੰਨੀ ਸਾਹਿਬ ਦਾ ਤੁਸੀਂ ਕੇਕ ਜਿਹੜਾ ਇਹ ਕੱਟਿਆ ਆ ਸਾਡਾ ਚੰਨੀ ਜਲੰਧਰ ਇਸ ਦਾ ਕੋਈ ਖਾਸ ਮਕਸਦ ਹੈ ਜਿਹੜੀਆਂ ਸੰਭਾਵਨਾਵਾਂ ਸੀ ਕਿ ਉਹ ਦਾਵੇਦਾਰ ਮਜ਼ਬੂਤ ਹੋਰ ਕਰਤੇ ਤੁਸੀਂ ਨਹੀਂ ਕੋਈ ਤਾਂ ਕੋਈ ਅਜਿਹੀ ਗੱਲ ਨਹੀਂ ਹੈ ਉਹ ਤਾਂ ਹਰ ਸਾਲ ਉਹ ਆਪਣੇ ਘਰੇ ਪਾਰਟ ਦਾ ਭੋਗ ਪਾਉਂਦੇ ਨੇ ਤੇ ਉਹਨਾਂ ਨੇ ਸਾਨੂੰ ਵੀ ਉਹਦੇ ਤੇ ਇਨਵਾਈਟ ਕੀਤਾ ਸੀਗਾ ਜੀ ਉਹ ਜਿਹੜਾ ਉੱਥੇ ਜਲੰਧਰ ਦੇ ਹੋਰ ਵੀ ਬਹੁਤ ਸਾਰੇ ਜਿਹੜੇ ਲੋਕ ਹੋਰ ਪਾਰਟੀ ਦੇ ਵਰਕਰ ਉੱਥੇ ਆਏ ਹੋਏ ਸੀ ਉਹ ਕੇਕ ਲੈ ਕੇ ਆਏ ਸੀਗੇ ਜੀ ਇਹਦਾ ਕੋਈ ਮੈਂ ਮਤਲਬ ਕੋਈ ਰਾਜਨੀਤਿਕ ਮਾਇਨਾ ਜੋ ਮੈਂ ਉਰਿਸਤ ਨੂੰ ਰਿਹਾ ਕਿਉਂਕਿ ਜਦੋਂ ਦੀ ਤਸਵੀਰ ਸਾਹਮਣੇ ਆਈ ਹੈ ਉਦੋਂ ਦੀ ਇਹ ਲੱਗਿਆ ਕਿ ਜਿਵੇਂ ਚੰਨੀ ਸਾਹਿਬ ਤਾਂ ਪਹਿਲਾਂ ਹੀ ਉਸ ਕਤਾਰ 'ਚ ਨਹੀਂ ਜਲੰਧਰ ਲੋਕ ਸਭਾ ਹਲਕੇ ਤੋਂ ਤਾਂ ਇਹ ਲੱਗਿਆ ਕਿ ਸ਼ਾਇਦ ਖਾਸ ਇਸੇ ਕਰਕੇ ਜਿਹੜਾ ਕੇਕ ਆ ਕੱਟਿਆ ਗਿਆ ਨਹੀਂ ਦੇਖੋ ਇਹਦੇ ਬਾਰੇ ਤਾਂ ਕੋਈ ਮਤਲਬ ਦੇਖੋ ਉਮੀਦਵਾਰ ਲਈ ਜਿਹੜੀ ਕੋਈ ਗੱਲ کہہ ਰਹੇ ਹੋ ਉਹ ਤਾਂ ਕੋਈ ਵੀ ਹੋ ਸਕਦਾ ਐਸੀ ਗੱਲ ਨਹੀਂ ਮੈਂ ਉਹਦੇ ਲਈ ਉਹਦੇ ਵੀ ਤਾਂ ਮੈਂ ਵੀ ਕੈਂਡੀਡੇਟ ਹੋ ਸਕਦਾ ਕੋਈ ਹੋਰ ਵੀ ਹੋ ਸਕਦਾ ਜੀ ਲੇਕਿਨ ਅੱਜ ਦੇ ਮਤਲਬ ਇਹ ਮੌਕੇ ਦੇ ਨਾਲ ਉਸ ਗੱਲ ਨੂੰ ਜਿਹੜਾ ਉਹਦੇ ਨਾਲ ਜੋੜਿਆ ਜਾਵੇ ਤਾਂ ਮੈਂ ਸਮਝਦਾ ਇਹ ਕੋਈ ਹਾਲੇ ਗੱਲ ਨਹੀਂ ਹੈ ਕਿਉਂਕਿ ਜਿਹੜਾ ਕੈਂਡੀਡੇਟ ਦਾ ਫੈਂਸ ਲਾਇਆ ਹੈ ਉਹ ਤਾਂ ਕੇਂਦਰ ਦੀ ਲੀਡਰਸ਼ਿਪ ਲੈ ਰਿਹਾ ਔਰ ਸਟੇਟ ਦੀ ਰეკਮੈਂਡੇਸ਼ਨ ਦੇ ਉੱਤੇ ਕੇਂਦਰ ਨੇ ਜਿਹੜਾ ਉਹ ਫੈਸਲਾ ਲੈਣਾ ਆ ਤੇ ਕੇਂਦਰ ਦੇ ਕੋਲ ਜਿਹੜੀ ਆ ਸਾਰਿਆਂ ਨੇ ਆਪੋ ਆਪਣੇ ਸਾਬੇ ਜਿਹੜੇ ਆ ਉੱਥੇ ਦੇਸ਼ ਕੀਤੇ ਹੋਏ ਨੇ ਉਹਦੇ ਚਲ ਰਹੀ ਆ ਉਹਦੇ ਤੇ ਸੈਂਟਰਲ ਇਲੈਕਸ਼ਨ ਕਮੇਟੀ ਦੀ ਮੀਟਿੰਗ ਤੋਂ ਹੋਣੀ ਆ ਜੀ ਪੋਲੀ ਸਾਹਿਬ ਇਹ ਸਾਰੇ ਜਾਣਦੇ ਆ ਕਿ ਕਾਂਗਰਸ ਦੇ ਸੰਵਿਧਾਨ ਮੁਤਾਬਕ ਕਾਂਗਰਸ ਪਾਰਟੀ ਦਾ ਫੈਸਲਾ ਅੰਤਿਮ ਜਿਹੜਾ ਆਉਂਦਾ ਉਹ ਹਾਈ ਕਮਾਂਡ ਤੋਂ ਹੀ ਆਉਂਦਾ ਹੈ ਪਿੱਛੇ ਜਿੰਨੇ ਵੀ ਫੈਸਲੇ ਆਏ ਚਾਹੇ ਸੱਤਾ ਵਿੱਚ ਹੋਵੇ ਕਾਂਗਰਸ ਚਾਹੇ ਸੱਤਾ ਤੋਂ ਬਾਹਰ ਪਰ ਗੱਲ ਇਹ ਹੈ ਕਿ ਜਲੰਧਰ ਤੁਸੀਂ ਲੋਕਲ ਲੋਕ ਸਭਾ ਹਲਕਾ ਦੇ ਅੰਦਰ ਤੁਹਾਡਾ ਆਦਮਪੁਰ ਵੀ ਆਉਂਦਾ ਤੁਸੀਂ ਨਿੱਜੀ ਤੌਰ ਤੇ ਕੀ ਮਹਿਸੂਸ ਕਰਦੇ ਹੋ ਕੀ ਸਮੀਕਰਨ ਰਹਿਣ ਵਾਲਿਆ ਹੈ ਖਾਸ ਕਰਕੇ ਕਾਂਗਰਸ ਦੇ ਲਈ ਕਿ ਕਾਂਗਰਸ ਦੇ ਲਈ ਮੈਂ ਦਾਅਵੇ ਦੇ ਨਾਲ ਇਹ ਗੱਲ ਕਹਿ ਸਕਦਾ ਹਾਂ ਔਰ ਤੁਹਾਡੇ ਚੈਨਲ ਦੇ ਉੱਤੇ ਆ ਕੇ ਹੀ ਦੁਬਾਰਾ ਕਹਾਂਗਾ ਜਦੋਂ 4 ਜਾਂ 5 ਜੂਨ ਨੂੰ ਰਿਜ਼ਲਟ ਆਏਗਾ ਜੀ ਉਮੀਦਵਾਰ ਕੋਈ ਵੀ ਹੋਵੇ ਲੇਕਿਨ ਇਸ ਵਾਰ ਕਾਂਗਰਸ ਪਾਰਟੀ ਜਿੱਤੇਗੀ ਪਰ ਕਾਂਗਰਸ ਪਾਰਟੀ ਵਿੱਚ ਨਾ ਜਿਵੇਂ ਵਿਆਹ ਦੇ ਵਿੱਚ ਪਰੌਣੇ ਰੁੱਸ ਜਾਂਦੇ ਆ ਕਾਂਗਰਸ ਪਾਰਟੀ ਚ ਉਮੀਦਵਾਰ ਵੀ ਰੁੱਸ ਜਾਂਦੇ ਆ ਕਈ ਕਹਿੰਦੇ ਆ ਵੀ ਦਾਵਾ ਮੇਰਾ ਸੀ ਟਿਕਟ ਕਿਸੇ ਹੋਰ ਨੂੰ ਦੇ ਦਿੱਤੀ ਗਈ ਕੋਈ ਤਾਂ ਮੇਰੇ ਵਰਗੇ ਵੀ ਜਦੋਂ ਲੜੇ ਆ ਉਦੋਂ ਵੀ ਅਜਿਹਾ ਹੋਇਆ ਲੇਕਿਨ ਮਨਾ ਲਿਆ ਗਿਆ ਜਿਹੜੀ ਜਿਹੜਾ ਕੋਈ ਕਿਸੇ ਦਾ ਇਤਰਾਜ ਆ ਜਾਂ ਜਿਹੜਾ ਕਿਸੇ ਦਾ ਦਾਵਾ ਆ ਜੇ ਕਿਸੇ ਨੂੰ ਨਹੀਂ ਮਿਲਦਾ ਉਹ ਕਿਤੇ ਨਾ ਕਿਤੇ ਦੋਸਤ ਮੈਨੂੰ ਸੋਚਦਾ ਜਰੂਰ ਕਰਦਾ ਪਰ ਨਰੇਕਨ ਪਾਰਟੀ ਦੇ ਜਿਹੜੇ ਵਫਾਦਾਰ ਲੋਕ ਹੁੰਦੇ ਨੇ ਉਹ ਹਮੇਸ਼ਾ ਪਾਰਟੀ ਦੇ ਨਾਲ ਹੀ ਖੜਦੇ ਨੇ ਔਰ ਪਿਛਲੇ ਲੰਬੇ ਸਮੇਂ ਤੋਂ ਪਾਣੀ ਦਾ ਕਾਂਗਰਸ ਹਮੇਸ਼ਾ ਜਿੱਤ ਵੀ ਆਇਆ ਜਿਲੰਦਰ ਦੇ ਵਿੱਚ ਕੋਟਲੀ ਸਾਹਿਬ 2019 ਦੀ ਚੋਣ ਤੋਂ ਬਾਅਦ ਜਿਹੜੀ ਜ਼ਿਮਨੀ ਚੋਣ ਹੋਈ ਨਾ ਉਹ ਕਹਿੰਦੇ ਵੱਡਾ ਟੈਸਟ ਮੰਨਿਆ ਜਾ ਰਿਹਾ ਸੀ ਉਦੋਂ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਕਾਂਗਰਸ ਨੂੰ ਦੇਖੋ ਦੇਖੋ ਉਹ ਇਲੈਕਸ਼ਨ ਆਮ ਆਦਮੀ ਪਾਰਟੀ ਦੀ ਤਕੇਸ਼ਾਹੀ ਦਾ ਇਲੈਕਸ਼ਨ ਸੀ ਉਹ ਸ਼ਰਮਾਇਦਾਰੀ ਦੇ ਤੌਰ ਦੇ ਉੱਤੇ ਉਹ ਇਲੈਕਸ਼ਨ ਸਰਕਾਰ ਨੇ ਲੜਿਆ ਲੋਕਾਂ ਨੂੰ ਡਰਾਇਆ ਗਿਆ ਲੋਕਾਂ ਨੂੰ ਧਮਕਾਇਆ ਗਿਆ ਪੰਚਾਂ ਸਰਪੰਚਾਂ ਦੇ ਰਿਕਾਰਡ ਵੀਡੀਓਜ਼ ਨੇ ਆਪਣੇ ਕੋਲ ਕਬਜ਼ਿਆਂ ਦੇ ਵਿੱਚ ਕਰ ਲੈ ਔਰ ਡਰ ਦੇ ਮਾਰੇ ਲੋਕਾਂ ਨੇ ਜਿਹੜਾ ਸੀਗਾ ਉਸ ਮਾਹੌਲ ਦੇ ਅੰਦਰ ਜਿਹੜਾ ਉਹ ਵੋਟ ਪਾਇਆ ਔਰ ਮੈਂ ਸਮਝਦਾ ਕਿ ਇਹ ਜਨਰਲ ਇਲੈਕਸ਼ਨ ਹੈ ਕਿ ਆਮ ਆਮ ਤੌਰ ਦੇ ਉੱਤੇ ਸੁਭਾਵਿਕ ਹੈ ਕਿ ਜਿਹੜੇ ਬਾਇ ਇਲੈਕਸ਼ਨਸ ਆਉਂਦੇ ਨੇ ਉਹ ਸਰਕਾਰਾਂ ਬਹੁਤ ਜ਼ੋਰ ਲਾ ਕੇ ਕਿਤੇ ਨਾ ਕਿਤੇ ਜਿੱਤ ਜਾਂਦੀਆਂ ਨੇ ਕਾਂਗਰਸ ਵੀ ਹੈ ਤਾਂ ਕਈ ਵਾਰੀ ਉਹਨਾਂ ਦੇ ਰਾਜ ਕੋਲੀ ਸਾਹਿਬ ਇੱਕ ਤਾਂ ਹੋਰ ਅਹਿਮ ਸਵਾਲ ਹੈ ਕਿ ਜਿਹੜਾ ਕਾਂਗਰਸ ਤੇ ਆਪ ਦੇ ਵਿੱਚ ਜਦੋਜਹਿਲ ਚੱਲਦੀ ਰਹੀ ਲੀਡਰਸ਼ਿਪ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਕਿ ਨਾ ਜੀ ਪੰਜਾਬ ਵਿੱਚ ਗੱਠਜੋੜ ਅਸੀਂ ਸਾਨੂੰ ਸੰਭਵ ਨਹੀਂ ਸਾਨੂੰ ਮਨਜ਼ੂਰ ਨਹੀਂ ਕਿਉਂਕਿ ਸਾਡੇ ਨਾਲ ਇੱਥੇ ਵਧੇਕੀਆਂ ਹੋਈਆਂ ਪਰ ਹੁਣ ਜਿਸ ਤਰ੍ਹਾਂ ਦੇ ਹਾਲਾਤ ਬਣੇ ਐ ਦਿੱਲੀ ਦੇ ਵਿੱਚ ਵੀ ਸਾਂਝੀਆਂ ਸਟੇਜਾਂ ਹੋ ਗਈਆਂ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਹਾਈ ਕਮਾਂਡ ਬੈਠ ਗਈ ਕੇਜਰੀਵਾਲ ਸਾਹਿਬ ਦੀ ਲੀਡਰਸ਼ਿਪ ਦੇ ਨਾਲ ਉੱਥੋਂ ਫਿਰ ਕਿਆ ਸਰਾਈਆਂ ਲੱਗ ਰਹੀਆਂ ਕਿ ਕਿਤੇ ਫੈਸਲਾ ਬਦਲਣਾ ਨਾ ਪੈ ਜਾਵੇ ਪੰਜਾਬ ਦੇ ਅੰਦਰ ਵੀ मैं ਤੁਹਾਡੇ ਚੈਨਲ ਤੇ ਬੜੀ ਜ਼ਿੰਮੇਵਾਰੀ ਦੇ ਨਾਲ ਗੱਲ ਕਰ ਰਿਹਾ ਔਰ ਪਾਰਟੀ ਦਾ ਸਪੈਸ਼ਲ ਸਪੋਕਸਪਰਸਨ ਹੈ ਪੰਜਾਬ ਦਾ ਵਿਧਾਇਕ ਹੈ ਜੀ ਜੀ ਔਰ ਬੜੀ ਜ਼ਿੰਮੇਵਾਰੀ ਦੇ ਨਾਲ ਗੱਲ ਕਰ ਰਿਹਾ ਕਿ ਪੰਜਾਬ ਦੇ ਅੰਦਰ ਕਦਾ ਚਿਤਨੀ ਜਿਹੜੀ ਹੈ ਨਾ ਕੋਈ ਅਜਿਹੀ ਗੱਲ ਹੋਈ ਹੈ ਜੀ ਨਾ ਅਜਿਹੀ ਕੋਈ ਗੱਲ ਹੋਣ ਦੀ ਸੰਭਾਵਨਾ ਹੈ ਕਿਉਂਕਿ ਅਸੀਂ ਪਾਰਟੀ ਦੇ ਲੀਡਰ ਹੈ ਸਾਡੇ ਸਟੇਟ ਪ੍ਰੈਜ਼ੀਡੈਂਟ ਨੇ ਐਲਓਪੀ ਨੇ ਅੱਜ ਵੀ ਇਕੱਠੇ ਆ ਜੀ ਚੰਡੀਗੜ੍ਹ 'ਚ ਮੌਜੂਦ ਹੈ ਕੋਈ ਅਜਿਹੀ ਜੀ ਗੱਲ ਜਿਹੜੀ ਆ ਬਿਲਕੁਲ ਵੀ ਜਿਹੜੀ ਨਹੀਂ ਹੋ ਰਹੀ ਹਾਂ ਦਿੱਲੀ ਦੇ ਅੰਦਰ ਜਲੰਧਰ ਜਿਹੜੀ ਹੈ ਸਾਡੀ ਉਹਨਾਂ ਨੇ ਜੋ ਕੋਈ ਫੈਸਲਾ ਕੀਤਾ ਉਹ ਉੱਤੇ ਦੇ ਮੁਤਾਬਕ ਠੀਕ ਹੈ ਲੇਕਿਨ ਅਸੀਂ ਪੰਜਾਬ ਦੇ ਅੰਦਰ ਤਾਂ ਨਾ ਕਰਨ ਵਾਲੇ ਪਹਿਲੇ ਦਿਨ ਤੋਂ ਹੀ ਕਹਿ ਰਹੇ ਆ ਅਸੀਂ ਬਿਲਕੁਲ ਵੀ ਜਿਹੜਾ ਆ ਉਹ ਇੱਥੇ ਉਹਨਾਂ ਦੇ ਨਾਲ ਚੱਲਣ ਦੇ ਲਈ ਬਿਲਕੁਲ ਵੀ ਤਿਆਰ ਨਹੀਂ ਔਰ ਨਾ ਹੀ ਹੁਣ ਕੋਈ ਅਜਿਹੀ ਕੋਈ ਸੰਭਾਵਨਾ ਹੈ ਨਾ ਹੀ ਇਹ ਦੀ ਕੋਈ ਤਰਕੀ ਇੱਕ ਆਖਰੀ ਸਵਾਲ ਕੋਟਲੀ ਸਾਹਿਬ ਤੁਹਾਡੀ ਪਸੰਦ ਕੌਣ ਹੈ ਜਲੰਧਰ ਦੇ ਲਈ ਕੋ ਮੇਰੀ ਲਈ ਤਾਂ ਜਿਹੜਾ ਕਾਂਗਰਸ ਦਾ ਵਰਕਰ ਹੈ ਇਹਨੂੰ ਜਿਹਦੇ ਹੱਥ ਦੇ ਵਿੱਚ ਪੰਜੇ ਦਾ ਨਿਸ਼ਾਨ ਹੋਏਗਾ ਹੱਥ ਦਾ ਨਿਸ਼ਾਨ ਹੋਏਗਾ ਉਹ ਸਾਡੀ ਲਈ ਅਹਿਮਤ ਹੈ ਵਿਸ਼ੇਸ਼ ਵਿਅਕਤੀ ਜਿਹੜਾ ਕਿਸੇ ਦੇ ਲਈ ਕੋਈ ਦੋਸਤ ਕਿਸੇ ਦਾ ਹੋ ਸਕਦਾ ਕਿਸੇ ਲਈ ਕਿਸੇ ਦਾ ਕੋਈ ਰਿਸ਼ਤੇਦਾਰ ਹੋ ਸਕਦਾ ਲੇਕਿਨ ਚੋਣਾਂ ਦੇ ਅੰਦਰ ਜਿਹੜਾ ਆ ਉਹ ਪਾਰਟੀ ਦਾ ਫੈਸਲਾ ਪਾਰਟੀ ਦਾ ਨਿਸ਼ਾਨ ਜਿਹੜਾ ਉਹੀ ਮੇਰੀ ਲਈ ਅਹਿਮਤ ਆ ਔਰ ਹਾ ਉਸ ਨਿਸ਼ਾਨ ਜਿਹਦੇ ਕੋਲ ਹੋਏਗਾ ਉਹਦੇ ਨਾਲ ਚੱਲਾਂਗੇ